ਹਾਂਜੀ ਪ੍ਰਧਾਨ ਜੀ, ਅੱਜ ਸੰਤਾਂ ਦਾ ਜਨਮ ਦਿਹਾੜਾ ਵੀ ਮਨਾਇਆ ਜਾ ਰਿਹਾ, ਕਿਵੇਂ ਦੇਖਦੇ ਹੋ?
ਅੱਜ ਸਮੁੱਚੀ ਕੌਮੀ ਇਨਸਾਫ ਮੋਰਚੇ ਦੀ ਟੀਮ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸੰਤ ਜਰਨੈਲ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਹਾਜ਼ਰ ਹੋਈ। ਸਾਡੇ ਮੋਰਚੇ ਦੇ ਚੇਅਰਮੈਨ ਸਰਦਾਰ ਗੁਰਚਰਨ ਸਿੰਘ, ਰਵਿੰਦਰ ਸਿੰਘ ਜੀ ਕਾਲਾ, ਸਾਰੇ ਆਪਣੇ ਭਾਊ ਜੀ ਹੋਰੀ, ਪਾਲ ਸਿੰਘ ਜੀ ਹੋਰੀ, ਚਰਨਜੀਤ ਸਿੰਘ ਹੋਰੀ, ਸਾਰੀ ਟੀਮ ਸਾਡੀ ਇੱਥੇ ਹਾਜ਼ਰ, ਬੀਬੀ ਜੀ ਮੱਖਣ ਸਿੰਘ ਹੋਰੀ ਸਾਰੇ ਹਾਜ਼ਰ ਹੈ। ਹੁਣ ਜਿਹੜਾ ਮੀਟਿੰਗ 'ਚ ਸਾਡੀਆਂ ਵਿਚਾਰਾਂ ਹੋਈਆਂ, ਜਿਹੜਾ 2.25 ਸਾਲ ਤੋਂ ਕੌਮੀ ਇਨਸਾਫ ਮੋਰਚਾ ਬੜੀ ਸਫਲਤਾ ਨਾਲ ਚੱਲ ਰਿਹਾ ਤੇ ਸਰਕਾਰਾਂ ਦੀ ਬੇਸ਼ਰਮੀ ਦੀ ਹੱਦ ਕੋਈ ਨਹੀਂ, ਉਹ ਗੱਲ ਸੁਣਨ ਲਈ ਵੀ ਤਿਆਰ ਨਹੀਂ। ਪੰਥ ਦੇ ਰੋਹ ਦੇ ਕਾਰਨ ਹੀ, ਭਾਵੇਂ ਭਾਰਤੀ ਜਨਤਾ ਪਾਰਟੀ ਵੀ ਸਾਡੀ ਵਿਰੋਧੀ ਹੈ, ਪਰ ਦਿੱਲੀ ਦੇ ਸਿੱਖਾਂ ਨੇ ਕੇਜਰੀਵਾਲ ਨੂੰ ਸਬਕ ਸਿਖਾਇਆ ਤੇ ਹੁਣ ਵਾਰੀ ਭਗਵੰਤ ਸਿੰਘ ਮਾਨ ਦੀ ਹੈ ਜਾਣ ਦੀ। ਅਸੀਂ 16 ਤਰੀਕ ਨੂੰ ਇਹ ਸਮਝਦੇ ਹਾਂ ਕਿ ਸਮੁੱਚੇ ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਜਿਨ੍ਹਾਂ ਦਾ ਬੜਾ ਵੱਡਾ ਆਧਾਰ ਵੀ ਹੈ, ਸਮੁੱਚੀਆਂ ਸਾਰੀਆਂ ਜਥੇਬੰਦੀਆਂ ਸੰਤ ਮਹਾਂਪੁਰਖਾਂ ਦਾ ਪੰਥ 'ਚ ਆਧਾਰ ਹੈ। ਇਸੇ ਤਰ੍ਹਾਂ ਦਲਿਤ ਜਥੇਬੰਦੀਆਂ, ਜਿੰਨੀਆਂ ਪੰਥਕ ਜਥੇਬੰਦੀਆਂ, ਉਹਨਾਂ ਸਾਰੀਆਂ ਦੀ ਸਾਂਝੀ ਮੀਟਿੰਗ 16 ਫਰਵਰੀ ਨੂੰ ਚੰਡੀਗੜ੍ਹ ਕੌਮੀ ਇਨਸਾਫ ਮੋਰਚੇ ਦੇ ਵਿੱਚ ਕੀਤੀ ਜਾ ਰਹੀ। 12 ਵਜੇ ਮੀਟਿੰਗ ਹੈ, 2 ਵਜੇ ਸਾਡੀ ਪ੍ਰੈਸ ਕਾਨਫਰੰਸ ਹੈ। ਇਹਦੇ 'ਚ ਅੱਗੇ ਬੜਾ ਤਕੜਾ ਪ੍ਰੋਗਰਾਮ ਦਿੱਤਾ ਜਾਏਗਾ। ਅਸੀਂ ਬਹੁਤ ਸਾਰੇ ਦ੍ਰਿੜ ਹਾਂ ਕਿ ਜਿਵੇਂ ਸਰਕਾਰਾਂ ਚੱਲ ਰਹੀਆਂ ਦੋਹਾਂ ਹੀ, ਕੇਂਦਰ ਦੀ ਵੀ ਤੇ ਚੰਡੀਗੜ੍ਹ ਦੀ ਵੀ, ਅਸੀਂ ਦੋਹਾਂ ਸਰਕਾਰਾਂ ਨੂੰ ਪੰਥ ਨਾਲ ਲੜਾਈ ਹੈ ਉਹਨਾਂ ਦੀ ਤੇ ਪੰਥ ਦੇ ਉੱਤੇ ਗੁਰੂ ਦਾ ਹੱਥ ਆ, ਉਹਨਾਂ ਦੀ ਹਾਰ ਹੋਊ। ਅਸੀਂ ਜਿੰਨਾ ਚਿਰ ਸਾਡੀ ਮੁਕੰਮਲ ਜਿੱਤ ਨਹੀਂ ਹੁੰਦੀ, ਓਨਾ ਚਿਰ ਮੋਰਚਾ ਜਾਰੀ ਰਹੇਗਾ। ਧੰਨਵਾਦ ਜੀ। ਬਾਪੂ ਗੁਰਚਰਨ ਸਿੰਘ ਜੀ।